ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇਹ ਅਪਡੇਟ ਜਿਹੜੀ ਸਾਰਿਆਂ ਲਈ ਜ਼ਰੂਰੀ ਹੈ ਤੇ ਹਰ ਇੱਕ ਨੂੰ ਪਤਾ ਹੋਣੀ ਵੀ ਜਿਹੜੀ ਹੈ ਉਹ ਜ਼ਰੂਰੀ ਹੈ। ਤਾਂ ਹਰ ਕੋਈ ਨਾ ਕੋਈ ਜਿਹੜਾ ਅੱਜ ਕੱਲ੍ਹ ਕੰਪਨੀ ਦਾ ਸਿੰਮ ਵਰਤਦਾ, ਤਾਂ ਹੁਣ ਉਸ 'ਤੇ ਜਿਹੜਾ O T P ਨਹੀਂ ਆਊਗਾ। O T P ਯਾਨੀ ਕਿ ਜਿਹਨੂੰ ਆਪਾਂ ਵਨ ਟਾਈਮ ਪਾਸਵਰਡ ਕਹਿੰਦੇ ਹਾਂ। ਤਾਂ ਇੱਕ ਦਸੰਬਰ ਤੋਂ ਨਿਯਮ ਜਿਹੜੇ ਬਦਲੇ ਜਾਣਗੇ, ਦਸੰਬਰ ਦਾ ਮਹੀਨਾ ਆਉਣ ਵਾਲਾ ਹੈ। ਤਾਂ ਇਹੀ ਜਾਣਕਾਰੀ ਜਿਹੜੀ ਵਿਸਤਾਰ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਟਰਾਈ ਜਿਹੜੀ ਇੱਕ ਕੰਪਨੀ ਹੈ, ਸੋ ਇੱਕ ਅਹਿਮ ਕਦਮ ਚੁੱਕਦੇ ਹੋਏ ਟੈਲੀਕਾਮ ਕੰਪਨੀਆਂ ਨੂੰ ਸੰਦੇਸ਼ ਟਰੇਸੇਬਿਲਟੀ ਨੂੰ ਲਾਗੂ ਕਰਨ ਦਾ ਨਿਰਦੇਸ਼ ਹੈ ਜਿਹੜਾ ਉਹ ਦਿੱਤਾ ਹੈ। ਵਪਾਰਕ ਸੰਦੇਸ਼ਾਂ ਅਤੇ O T P, ਜਿਹਨੂੰ ਆਪਾਂ ਵਨ ਟਾਈਮ ਪਾਸਵਰਡ ਕਹਿੰਦੇ ਹਾਂ, ਇਸ 'ਤੇ ਧਿਆਨ ਕੇਂਦਰਿਤ ਕਰਦੇ ਹੋਏ ਇਸ ਵੱਡੇ ਫੈਸਲੇ ਦੀ ਪਹਿਲੀ ਵਾਰ ਅਗਸਤ ਦੇ ਵਿੱਚ ਘੋਸ਼ਣਾ ਜਿਹੜੀ ਕੀਤੀ ਸੀ। ਸੋ ਤੁਹਾਨੂੰ ਪਹਿਲਾਂ ਪਤਾ ਹੋਣਾ, ਅਗਸਤ ਮਹੀਨੇ ਦੇ ਵਿੱਚ ਇਹ ਅਪਡੇਟ ਜਿਹੜੀ ਆਈ ਸੀ। ਸ਼ੁਰੂ ਦੇ ਵਿੱਚ ਦੂਰਸੰਚਾਰ ਕੰਪਨੀਆਂ ਨੇ ਇਹਨਾਂ ਟਰੇਸੇਬਿਲਟੀ ਉਪਾਵਾਂ ਨੂੰ ਲਾਗੂ ਕਰਨ ਲਈ ਇਕੱਤੀ ਅਕਤੂਬਰ ਦੀ ਸਮਾਂ ਸੀਮਾ ਜਿਹੜੀ ਉਹ ਦਿੱਤੀ ਗਈ ਸੀ, ਪਰ ਇਹਦੇ ਵਿੱਚ ਵੱਖ-ਵੱਖ ਕੰਪਨੀਆਂ ਜਿਹੜੀਆਂ ਆ ਗਈਆਂ, ਸਕਰੀਨ 'ਤੇ ਤੁਸੀਂ ਦੇਖ ਰਹੇ ਹੋ। ਤਾਂ ਇਹਦੀਆਂ ਬੇਨਤੀਆਂ ਤੋਂ ਬਾਅਦ ਇਹ ਸਮਾਂ ਸੀਮਾ ਜਿਹੜੀ ਤੀਹ ਨਵੰਬਰ ਤੱਕ ਵਧਾ ਦਿੱਤੀ ਗਈ ਸੀ, ਯਾਨੀ ਕਿ ਇਸ ਮਹੀਨੇ ਤੱਕ। ਜਿਵੇਂ ਜਿਵੇਂ ਹੁਣ ਸਮਾਂ ਸੀਮਾ ਨੇੜੇ ਆ ਰਹੀ ਹੈ, ਤਾਂ ਇਹਨਾਂ ਕੰਪਨੀਆਂ ਨੂੰ ਵਪਾਰਕ ਅਤੇ O T P ਸੰਦੇਸ਼ਾਂ ਨੂੰ ਟਰੈਕ ਕਰਨ ਲਈ ਟਰਾਈ ਨਿਯਮਾਂ ਦੀ ਪਾਲਣਾ ਹੈ ਜਿਹੜੀ ਹੁਣ ਕਰਨੀ ਪਊਗੀ। ਸੋ ਟਰਾਈ ਨੇ ਇਸੇ ਕਾਰਨ ਜਿਹੜਾ ਫੈਸਲਾ ਲਿਆ। ਟਰਾਈ ਲਈ ਪਹਿਲਕਦਮੀ ਇਸ ਅਹਿਸਾਸ ਤੋਂ ਉਪਜੀ ਹੈ ਕਿ ਜਿਹੜੇ ਸਕੈਮਰਜ਼ ਨੇ, ਫਰੋਡ ਬੰਦੇ ਹੁੰਦੇ ਹੈ, ਤਾਂ ਵਿਅਕਤੀਆਂ ਦੀਆਂ ਡਿਵਾਈਸਾਂ ਤੱਕ ਉਹ ਪਹੁੰਚ ਪ੍ਰਾਪਤ ਕਰਨ ਲਈ ਜਾਅਲੀ O T P ਹੈ ਜਿਹੜਾ ਭੇਜਦੇ ਹੈ ਅਤੇ ਲੋਕਾਂ ਦਾ ਸ਼ੋਸ਼ਣ ਕਰਦੇ ਹੈ, ਜਿਸ ਕਾਰਨ ਲੋਕਾਂ ਦਾ ਵਿੱਤੀ ਨੁਕਸਾਨ ਹੈ ਜਿਹੜਾ ਹੁੰਦਾ। ਸਾਰੀਆਂ ਦੂਰਸੰਚਾਰ ਕੰਪਨੀਆਂ ਵਿੱਚ ਇਸ ਨਿਯਮ ਨੂੰ ਲਾਗੂ ਕਰਕੇ ਟਰਾਈ ਦਾ ਕਾ ਜਿਹੜਾ ਉਦੇਸ਼ ਹੈ ਉਹ ਖਪਤਕਾਰਾਂ ਨੂੰ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਸੁਰੱਖਿਅਤ ਕਰਨਾ ਹੈ। ਤਾਂ ਇੱਕ ਜਨਵਰੀ ਤੋਂ ਰੋ ਆ ਜਿਹੜਾ ਉਹ ਲਾਗੂ ਹੋਏਗਾ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇੱਕ ਨਵਾਂ ਨਿਯਮ ਜਿਹੜਾ ਲਾਗੂ ਹੋਏਗਾ, ਜਿਹਦਾ ਅਸਰ ਹੈ ਜਿਹੜਾ ਉਹ ਸਾਰੇ ਕੰਪਨੀ ਸਿੰਮ ਜੋ ਵੀ ਲੋਕ ਵਰਤਦੇ ਹੈ ਉਹਨਾਂ 'ਤੇ ਹੋਏਗਾ। ਇਹਨਾਂ ਨਿਯਮਾਂ ਦਾ ਉਦੇਸ਼ ਹੈ ਜਿਹੜਾ ਦੇਸ਼ ਭਰ ਦੇ ਵਿੱਚ ਫਾਈਵ ਜੀ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਤੇਜ਼ ਕਰਨਾ ਹੈ। ਸਰਕਾਰ ਨੇ ਹਾਲ ਹੀ ਦੇ ਵਿੱਚ ਦੂਰਸੰਚਾਰ ਐਕਟ ਦੇ ਤਹਿਤ ਵਾਧੂ ਨਿਯਮ ਪੇਸ਼ ਕੀਤੇ ਹੈ, ਜਿਹਦੇ ਤਹਿਤ ਸਾਰੇ ਰਾਜਾਂ ਨੂੰ ਇਹਨਾਂ ਬਦਲਾਵਾਂ ਦੀ ਪਾਲਣਾ ਜਿਹੜੀ ਕਰਨੀ ਹੋਵੇਗੀ। ਇਹ ਨਵੀਂ ਦਿਸ਼ਾ ਨਿਰਦੇਸ਼, ਜਿਸ ਨੂੰ ਰਾਈਟ ਆਫ ਵੇ ਵਜੋਂ ਜਿਹੜਾ ਜਾਣਿਆ ਜਾਂਦਾ, ਇਹ ਦੇਸ਼ ਭਰ ਦੇ ਵਿੱਚ ਬੁਨਿਆਦੀ ਢਾਂਚੇ ਨੂੰ ਤਾਇਨਾਤ ਕਰਨ ਵਾਲੇ ਟੈਲੀਕਾਮ ਕੰਪਨੀਆਂ ਲਈ ਮਿਆਰੀ ਲਾਗਤਾਂ ਨਿਰਧਾਰਤ ਜਿਹੜਾ ਕਰਦਾ ਹੈ। ਵਰਤਮਾਨ ਦੇ ਵਿੱਚ ਸਟੇਟ ਤੋਂ ਸਟੇਟ, ਯਾਨੀ ਕਿ ਰਾਜ ਤੋਂ ਰਾਜ ਦੇ ਵਿੱਚ ਰੋ ਨਿਯਮ ਵੱਖ-ਵੱਖ ਹੁੰਦੇ ਹੈ, ਤਾਂ ਜਿਸ ਨਾਲ ਦੇਸ਼ ਭਰ ਦੇ ਵਿੱਚ ਇਜਾਜ਼ਤ ਅਤੇ ਬੁਨਿਆਦੀ ਢਾਂਚੇ ਦੀ ਸਥਾਪਨਾ ਲਈ ਵੱਖ-ਵੱਖ ਫੀਸਾਂ ਨੇ ਜਿਹੜੀਆਂ ਲੱਗਦੀਆਂ ਨੇ। ਤਾਂ O T P ਹੈ ਜਿਹੜਾ ਇੱਕ ਦਸੰਬਰ ਤੋਂ ਤੁਹਾਡੇ ਮੋਬਾਈਲ 'ਤੇ ਆਉਣਾ ਬੰਦ ਹੋ ਜੂਗਾ। ਬੰਦ ਕਰਨ ਦਾ ਜਿਹੜਾ ਕਾਰਨ ਹੈ ਉਹ ਇਹੀ ਹੈ ਕਿ ਧੋਖਾਧੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਭੋਲੇ ਭਾਲੇ ਲੋਕ ਜਿਹੜੇ ਹੁੰਦੇ ਆ, ਘੱਟ ਪੜ੍ਹੇ ਲਿਖੇ ਹੈ, ਹਰ ਕੋਈ ਅੱਜ ਕੱਲ੍ਹ ਮੋਬਾਈਲ ਤਾਂ ਯੂਜ਼ ਕਰਦੀ ਹੈ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ, ਸੋ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਆ। ਇਸ ਕਰਕੇ ਟਰਾਈ ਕੰਪਨੀ ਵੱਲੋਂ ਇਹ ਸਾਰੀਆਂ ਕੰਪਨੀਆਂ ਨੂੰ ਜਿਹੜੇ ਉਦੇਸ਼ ਹੈ, ਜਿਹੜੇ ਹੁਕਮ ਹੈ, ਉਹ ਜਾਰੀ ਕੀਤੇ ਗਏ ਸੀਗੇ। ਤਾਂ ਅੱਗੇ ਇਹਦੇ ਸੰਬੰਧ ਵਿੱਚ ਜੋ ਵੀ ਅਪਡੇਟ ਆਊਗੀ ਤਾਂ ਜ਼ਰੂਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।